ਸਵਾਗਤ ਹੈ ਦੋਸਤੋ ਤੁਹਾਡਾ ਅੱਜ ਦੀ ਇਸ ਮਹਿਫਲ ਦੇ ਵਿੱਚ। ਤੇ ਅੱਜ ਇਸ ਮਹਿਫਲ ਦੇ ਵਿੱਚ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਇੱਕ ਨੌਜਵਾਨ ਮੁੰਡਾ ਆਪਣੇ ਪਿੰਡ ਹਰਰਾਏਪੁਰ, ਜ਼ਿਲ੍ਹਾ ਬਠਿੰਡਾ ਦਾ। ਇਸ ਵੀਰ ਨੇ ਬਹੁਤ ਵੱਡੀਆਂ ਮੱਲਾਂ ਮਾਰ ਲਈਆਂ, ਕਿਉਂਕਿ ਇਹ ਵਾਲੀਬਾਲ ਦੇ ਵਿੱਚ ਇੱਕ ਬਹੁਤ ਉੱਭਰਿਆ ਹੋਇਆ ਚਿਹਰਾ ਬਣ ਗਿਆ। ਤੇ ਅੱਜ ਵੀਰੋ ਇਸ ਨੇ ਉਹ ਚੀਜ਼ ਸਾਬਤ ਕਰਤੀ, ਇਹ ਬੈਸਟ ਪਲੇਅਰ ਰਿਹਾ ਤੇ ਇਸ ਨੇ ਮੋਟਰਸਾਈਕਲ ਅੱਜ ਜਿੱਤਿਆ ਪਿੰਡ ਭਾਈ ਰੂਪੇ ਤੋਂ। ਪਿੰਡ ਭਾਈ ਰੂਪੇ ਵਾਲੀਬਾਲ ਦਾ ਬਾਈ ਜੀ ਟੂਰਨਾਮੈਂਟ ਹੋਇਆ ਸੀ। ਤੇ ਆਹ ਦੇਖੋ, ਤੁਹਾਨੂੰ ਸਾਰਾ ਦਿਖਾ ਰਿਹਾ ਕੱਚੀ ਸ਼ੂਟਿੰਗ ਵਾਲੀਬਾਲ ਦਾ ਟੂਰਨਾਮੈਂਟ, ਜਿਹਦੇ ਵਿੱਚ ਇਸ ਨੇ ਮੋਟਰਸਾਈਕਲ ਜਿੱਤਿਆ। ਆਪਣਾ, ਆਪਣੇ ਪਰਿਵਾਰ ਦਾ ਤੇ ਪੂਰੇ ਪਿੰਡ ਦਾ ਇਸ ਵੀਰ ਨੇ ਨਾਂ ਰੌਸ਼ਨ ਕੀਤਾ। ਸੋ ਤੁਸੀਂ ਵੀ ਦੋਸਤੋ ਜੇ ਇਸ ਵੀਡੀਓ ਨੂੰ ਦੇਖਦੇ ਹੋ ਤੇ ਵੀਡੀਓ ਨੂੰ ਚਲਦੀ ਨੂੰ ਦੇਖਦੇ ਦੇਖਦੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਜੇ ਤੁਹਾਡਾ ਇੱਕ ਸ਼ੇਅਰ ਹੈ ਜਿਹੜਾ ਇਹ ਨੌਜਵਾਨ ਨੂੰ ਤੇ ਨੌਜਵਾਨੀ ਨੂੰ ਇਸ ਇਹਨਾਂ ਚੀਜ਼ਾਂ ਵੱਲ ਪ੍ਰੇਰਿਤ ਕਰ ਸਕਦਾ, ਤਾਂ ਜੋ ਜਦੋਂ ਵੀਡੀਓ ਸ਼ੇਅਰ ਕਰੋਗੇ ਤਾਂ ਦੂਜੇ ਬੱਚੇ, ਦੂਜੇ ਨੌਜਵਾਨ ਵੀ ਇਸ ਵੀਡੀਓ ਨੂੰ ਦੇਖ ਕੇ ਖੇਡਾਂ ਵੱਲ ਪ੍ਰੇਰਿਤ ਹੋ ਸਕਣ। ਸੋ ਕਮੈਂਟ ਕਰਕੇ ਜ਼ਰੂਰ ਵਧਾਈਆਂ ਦਿਓ। ਸਾਰਾ ਪਿੰਡ, ਇਹਦਾ ਪਰਿਵਾਰ ਤੇ ਇਹ ਵੀਰ ਅੱਜ ਵਧਾਈ ਦੇ ਪਾਤਰ ਹੈ, ਕਿਉਂਕਿ ਇਸ ਵੀਰ ਨੇ ਅੱਜ ਸਾਰੇ ਪਿੰਡ ਦਾ ਨਾਮ ਰੌਸ਼ਨ ਕੀਤਾ। ਦੇਖੋ ਜੀ, ਸਾਰੇ ਪਿੰਡ ਨੇ, ਨਗਰ ਨੇ ਇਸ ਵੀਰ ਦੀ ਹੌਸਲੇ ਵਧਾਈ ਦੇ ਵਿੱਚ ਪਿੰਡ ਦਾ ਇੱਕ ਚੱਕਰ ਲਾਇਆ। ਆਹ ਦੇਖੋ, ਸਾਰੇ ਜਿੰਨੇ ਵੀ ਨੌਜਵਾਨ ਵੀਰ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜਾ ਇਹ ਵੀਰ ਦਾ ਹੌਸਲਾ ਅਫਜ਼ਾਈ ਕੀਤੀ ਤੇ ਸਾਰਿਆਂ ਨੇ ਇਸ ਵੀਰ ਦਾ ਸਾਥ ਦਿੱਤਾ। ਆਹ ਦੇਖੋ ਜੀ, ਪਿੰਡ ਦੀ ਪੂਰੀ ਫਿਰਨੀ ਦੇ ਉੱਤੋਂ ਇੱਕ ਰਾਊਂਡ ਲਾਉਂਦੇ ਹੋਏ, ਕਿਉਂਕਿ ਦੋਸਤੋ ਜਦੋਂ ਇੱਕ ਵੀਰ, ਨੌਜਵਾਨ ਵੀਰ ਜਾਂ ਭੈਣ ਜਾਂ ਕੋਈ ਵੀ ਜਦੋਂ ਪਿੰਡ 'ਚ ਕੋਈ ਗੇਮ ਜਿੱਤ ਕੇ, ਗੇਮ ਦੇ ਵਿੱਚ ਕੋਈ ਨਾਮ ਹਾਸਲ ਕਰਕੇ ਪਿੰਡ ਦੇ ਵਿੱਚ ਆਉਂਦਾ, ਤਾਂ ਹਰ ਇੱਕ ਬੰਦੇ ਦਾ ਹੌਸਲਾ ਵੱਧਦਾ ਤੇ ਲੂੰ ਕੰਡਾ ਖੜ੍ਹਾ ਹੁੰਦਾ ਵੀਰੇ, ਜਦੋਂ ਇਸ ਨੂੰ ਮੋਟਰਸਾਈਕਲ 'ਤੇ ਚੜ੍ਹਦਿਆਂ ਦੇਖ ਕੇ ਪਿੰਡ ਦੇ ਵਿੱਚ ਗੇੜਾ ਦਿੱਤਾ। ਤੇ ਇਹ ਚੀਜ਼ ਜੇ ਆਪਾਂ ਸ਼ੇਅਰ ਕਰਾਂਗੇ, ਇਹ ਚੀਜ਼ ਨੂੰ ਹੌਸਲਾ ਅਫਜ਼ਾਈ ਦੇਵਾਂਗੇ, ਤਾਂ ਮੈਨੂੰ ਇਹ ਲੱਗਦਾ ਵੀ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ ਖੇਡਾਂ ਵੱਲ ਜ਼ਰੂਰ ਪ੍ਰੇਰਿਤ ਹੋਊਗੀ। ਆਹ ਦੇਖੋ, ਕਈ ਵੀਰ ਤਾਂ ਪਿੱਛੇ ਟਰੈਕਟਰ ਲਾ ਕੇ ਵੀ ਆ ਗਏ। ਆਹ ਦੇਖੋ, ਚਾਰ ਟਰੈਕਟਰ ਵੀਰਾਂ ਨੇ ਇਹਦੇ ਹੌਸਲੇ 'ਚ ਪਿੰਡ ਦੇ ਉੱਤੋਂ ਦੀ ਗੇੜਾ ਲਾਤਾ। ਦੇਖੋ, ਸਾਰੇ ਨੌਜਵਾਨ ਵੀਰਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਸਾਥ ਦਿੱਤਾ। ਸੋ ਜੇ ਆਪਾਂ ਇਹ ਚੀਜ਼ਾਂ ਕਰਾਂਗੇ, ਇਹਨਾਂ ਨੌਜਵਾਨ ਵੀਰਾਂ ਦਾ ਹੌਸਲਾ ਵਧਾਵਾਂਗੇ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਪਾਂ ਆਪਣੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਵੀ ਪਾਸੇ ਕਰ ਸਕਦੇ ਹਾਂ। ਸੋ ਇਹ ਤੁਹਾਡਾ ਵੀ ਹੱਕ ਬਣਦਾ ਦੋਸਤੋ ਕਿ ਜਦੋਂ ਤੁਹਾਡੇ ਵੀ ਪਿੰਡ ਜਾਂ ਕਿਤੇ ਵੀ ਕੋਈ ਆਪਦਾ ਨੌਜਵਾਨ ਵੀਰ ਭੈਣ ਕੋਈ ਆਉਂਦੇ ਆ। ਦੇਖੋ, ਆਪਾਂ ਇਹਨਾਂ ਦੇ ਘਰੇ ਆ ਗਏ। ਘਰੇ ਵੀ ਇਹਦੀ ਮਾਤਾ ਨੇ, ਆ ਦੇਖੋ ਬਾਈ ਜੀ, ਜਦੋਂ ਘਰੇ ਪਹੁੰਚਿਆ ਤਾਂ ਕੌਲਿਆਂ 'ਤੇ ਤੇਲ ਪਾ ਕੇ, ਆਹ ਦੇਖੋ, ਆ ਆ ਗਿਆ ਬਾਈ ਮੱਖਣ ਬਰਾੜ ਆਪਣੇ ਘਰੇ ਤੇ ਮਾਤਾ ਨੇ ਆ ਦੇਖੋ ਤੇਲ ਚੋਇਆ। ਆਹ ਦੇਖੋ, ਢੋਲ ਵੀ ਵਜਾਈ ਜਾਂਦਾ, ਢੋਲਕੀ ਲਈ ਜਾਂਦੇ ਆ ਨਜ਼ਾਰੇ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਦਾ ਫਰਜ਼ ਸਮਝ ਕੇ, ਕਿਉਂਕਿ ਜੇ ਆਪਾਂ ਇਹ ਚੀਜ਼ਾਂ ਨੂੰ ਸ਼ੇਅਰ ਕਰਾਂਗੇ ਤਾਂ ਨੌਜਵਾਨੀ ਇਹਨਾਂ ਚੀਜ਼ਾਂ ਵੱਲ ਪ੍ਰੇਰਿਤ ਹੋਊਗੀ, ਵੱਧ ਤੋਂ ਵੱਧ ਖੇਡਾਂ ਵੱਲ ਉਤਸ਼ਾਹਿਤ ਹੋਣਗੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਕਮੈਂਟਾਂ ਦੇ ਵਿੱਚ ਵਧਾਈਆਂ ਜ਼ਰੂਰ ਦਿਓ ਦੋਸਤੋ। ਧੰਨਵਾਦ ਵੀਡੀਓ ਦੇਖਣ ਲਈ।